ਅੱਠ ਸੌ ਅਠਾਈ ਕੁੜੀਆਂ ਮੁੰਡੇ ਸਕੂਲਾਂ ਕਾਲਜਾਂ ਦੇ ਏਡਜ਼ ਬਿਮਾਰੀ ਦੇ ਸ਼ਿਕਾਰ ਹੋ ਚੁੱਕੇ ਆ ਬਈ। ਤਿੰਨ ਸੌ ਤੋਂ ਪਲੱਸ ਕੁੜੀਆਂ ਐਚ I we positive ਹੋ ਚੁੱਕੀਆਂ ਨੇ, ਜਿਨ੍ਹਾਂ ਵਿੱਚੋਂ ਸੰਤਾਲੀ ਕੁੜੀਆਂ ਮੁੰਡਿਆਂ ਦੀ ਮੌਤ ਹੋ ਚੁੱਕੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਭਰਾਵੋ, ਕੀ ਹਾਲ ਚਾਲ ਨੇ ਬਈ? ਬਾਈ ਜੀ, ਆਪਣੇ ਭਾਰਤ ਦੇ ਵਿੱਚ ਤੁਸੀਂ ਗੱਲ ਸੁਣ ਕੇ ਹੈਰਾਨ ਹੋ ਜਾਓਗੇ ਕਿ ਦੋ ਸਕੂਲਾਂ ਕਾਲਜਾਂ ਦੇ ਟੈਸਟ ਕੀਤੇ ਗਏ, ਜਿਨ੍ਹਾਂ ਵਿੱਚੋਂ ਅੱਠ ਸੌ ਅਠਾਈ ਬੱਚੇ ਐਚ I we positive ਆਏ ਆ ਬਈ। ਮੈਂ ਗੱਲ ਕਰ ਰਿਹਾ ਤ੍ਰਿਪੁਰਾ ਸਟੇਟ ਦੀ ਬਈ। ਤ੍ਰਿਪੁਰਾ ਸਟੇਟ ਜਿਹਦੀ ਕਿ ਆਬਾਦੀ ਲਗਭਗ ਸਿਰਫ ਪੈਂਤੀ ਲੱਖ ਆ। ਪੈਂਤੀ ਲੱਖ ਦੀ ਆਬਾਦੀ ਦੀ ਸਟੇਟ ਦੇ ਵਿੱਚ ਦੋ ਸਕੂਲਾਂ ਦੇ ਕਾਲਜਾਂ ਦੇ ਬੱਚਿਆਂ ਦੇ ਟੈਸਟ ਕੀਤੇ ਗਏ ਆ, ਜਿਹਦੇ ਵਿੱਚੋਂ ਅੱਠ ਸੌ ਅਠਾਈ ਕੁੜੀਆਂ ਮੁੰਡੇ ਏਡਜ਼ ਬਿਮਾਰੀ ਦੇ ਸ਼ਿਕਾਰ ਨਿਕਲੇ ਆ, ਜਿਨ੍ਹਾਂ ਚੋਂ ਸੰਤਾਲੀ ਕੁੜੀਆਂ ਮੁੰਡਿਆਂ ਦੀ ਮੌਤ ਹੋ ਚੁੱਕੀ ਆ। ਤਿੰਨ ਸੌ ਤੋਂ ਪਲੱਸ ਕੁੜੀਆਂ ਐਚ I we positive ਨੇ। ਜਦੋਂ ਸਾਰੀਆਂ ਗੱਲਾਂ ਦੇ ਪਿੱਛੇ ਬਈ ਕਾਰਨ ਦੇਖਿਆ ਗਿਆ ਤਾਂ ਕਾਰਨ ਕਿਹੜਾ ਸਾਹਮਣੇ ਆਇਆ? ਨਸ਼ਾ। ਕਿਉਂਕਿ ਅੱਠਵੀਂ, ਨੌਵੀਂ, ਦਸਵੀਂ, ਪਲੱਸ ਟੂ, ਬੀਏ ਦੇ ਸਟੂਡੈਂਟ ਇੰਨਾ ਕੁ ਜ਼ਿਆਦਾ ਨਸ਼ਾ ਕਰ ਰਹੇ ਆ, ਇੰਨੀ ਕੁ ਜ਼ਿਆਦਾ ਡਰੱਗ ਲੈ ਰਹੇ ਆ, ਜਿਹਦਾ ਕੋਈ ਹਿਸਾਬ ਕਿਤਾਬ ਨਹੀਂ। ਅੱਠਵੀਂ ਕਲਾਸ ਦੇ ਮੁੰਡੇ ਵੀ ਏਡਜ਼ ਬਿਮਾਰੀ ਦੇ ਸ਼ਿਕਾਰ ਨਿਕਲੇ ਆ। ਅੱਠਵੀਂ ਨੌਵੀਂ ਦੇ ਬੱਚੇ, ਕੁੜੀਆਂ ਮੁੰਡੇ ਏਡਜ਼ ਬਿਮਾਰੀ ਦੇ ਸ਼ਿਕਾਰ ਆ ਬਈ। ਤੁਸੀਂ ਸੋਚ ਕੇ ਦੇਖੋ ਕਿ ਅੱਠਵੀਂ ਤੇ ਨੌਵੀਂ ਕਲਾਸ ਦੇ ਬੱਚੇ ਦੀ ਉਮਰ ਕਿੰਨੀ ਹੁੰਦੀ ਆ। ਸਕੂਲਾਂ ਦੇ ਵਿੱਚ, ਹੋਸਟਲਾਂ ਦੇ ਵਿੱਚ ਬੱਚੇ ਡਰੱਗ ਲੈ ਰਹੇ ਆ। ਜੇ ਮੇਰੀ ਗੱਲ ਤੇ ਯਕੀਨ ਨਹੀਂ ਨਾ ਬਈ, YouTube ਤੇ ਸਰਚ ਮਾਰ ਕੇ ਦੇਖ ਲਿਓ, ਤੁਹਾਨੂੰ ਨਿਊਜ਼ ਮਿਲ ਜੂਗੀ ਇਹ ਤ੍ਰਿਪੁਰਾ ਦੀ, ਅੱਠ ਸੌ ਅਠਾਈ ਬੱਚੇ ਜਿਹੜੇ ਐਚ I we positive ਹੋਏ ਆ। ਅੱਠਵੀਂ, ਨੌਵੀਂ, ਨੌਵੀਂ, ਦਸਵੀਂ, ਦਸਵੀਂ ਕਲਾਸ ਦੇ ਕੁੜੀਆਂ ਮੁੰਡੇ ਏਡਜ਼ ਬਿਮਾਰੀ ਦੇ ਸ਼ਿਕਾਰ ਹੋ ਚੁੱਕੇ ਆ। ਬੱਚੇ ਇੱਕੋ ਸਿਰਿੰਜ ਨਾਲ ਇੱਕ ਦੂਜੇ ਨੂੰ ਡਰੱਗ ਲੈ ਰਹੇ ਆ, ਇੱਕ ਚਿੱਟਾ ਲਾ ਰਹੇ ਆ, ਨਸ਼ਾ ਕਰ ਰਹੇ ਆ, ਕੋਈ ਵੀ ਪਾਊਡਰ ਲੈ ਰਹੇ ਆ, ਇੱਕੋ ਸੂਈ ਵਰਤ ਰਹੇ ਆ। ਗਾਂਹ ਕੁੜੀਆਂ ਦੇ ਵਿੱਚੋਂ ਬਿਮਾਰੀ ਕਿਵੇਂ ਗਈ? ਕਿਉਂਕਿ ਕੁਝ ਕੁੜੀਆਂ ਦੇ ਵੀ ਡੋਪ ਟੈਸਟ ਹੋਏ ਆ, ਉਹਨਾਂ ਵਿੱਚੋਂ ਕੁਝ ਕੁੜੀਆਂ ਵੀ ਡਰੱਗੀ ਨਿਕਲੀਆਂ। ਨੌਵੀਂ, ਦਸਵੀਂ, ਦਸਵੀਂ ਕਲਾਸ ਦੀਆਂ, ਕਾਲਜ ਦੀਆਂ, ਚਲ ਬੀਏ ਦੀਆਂ ਕੁੜੀਆਂ ਤਾਂ ਵੱਡੀਆਂ ਹੋ ਜਾਂਦੀਆਂ, ਅੱਠਵੀਂ, ਨੌਵੀਂ, ਦਸਵੀਂ ਕਲਾਸ ਦੀਆਂ ਕੁੜੀਆਂ ਵੀ ਡਰੱਗ ਲੈਂਦੀਆਂ ਬਈ। ਤੇ ਕੁਝ ਕੁੜੀਆਂ ਮੁੰਡਿਆਂ ਦੇ ਸੰਪਰਕ ਦੇ ਵਿੱਚ ਆਈਆਂ, ਨਸ਼ੇੜੀ ਮੁੰਡਿਆਂ ਨਾਲ ਜਿਹੜੇ ਕੁੜੀਆਂ ਦੀਆਂ ਗੱਲਾਂ ਬਾਤਾਂ ਸੀ, ਉਹਨਾਂ ਨੇ ਗਾਂਹ ਰਿਲੇਸ਼ਨ ਬਣਾਏ, ਗਾਂਹ ਬਿਮਾਰੀ ਉਹਨਾਂ ਕੁੜੀਆਂ 'ਚ ਵੀ ਚਲੀਆਂ ਗਈ ਜਿਹੜੀ ਜਿਹੜੀਆਂ ਕਿ ਨਸ਼ਾ ਨਹੀਂ ਸੀ ਕਰਦੀਆਂ। ਸਭ ਤੋਂ ਵੱਧ ਹੈਰਾਨੀ ਤੇ ਚਿੰਤਾਜਨਕ ਇਹ ਵਿਸ਼ਾ ਬਈ ਕਿ ਸਕੂਲਾਂ ਕਾਲਜਾਂ ਦੇ ਵਿੱਚ ਅੱਠ ਅੱਠ ਨੌ ਨੌ ਸੌ ਬੱਚਾ ਏਡਜ਼ ਬਿਮਾਰੀ ਦਾ ਸ਼ਿਕਾਰ ਹੋ ਰਿਹਾ। ਇਹ ਖਬਰ ਤ੍ਰਿਪੁਰਾ ਦੀ ਆ ਬਈ। ਤੇ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਇਹ ਦਿਨ ਪੰਜਾਬ ਤੋਂ ਵੀ ਕੋਈ ਬਾਹਲਾ ਦੂਰ ਨਹੀਂ ਹੈਗਾ। ਪੰਜਾਬ ਵੀ ਇਸ ਚੀਜ਼ ਦੇ ਬੜਾ ਨੇੜੇ ਤੇੜੇ ਘੁੰਮ ਰਿਹਾ। ਜੇ ਆਪਾਂ ਗੌਰ ਨਾ ਕੀਤੀ ਤਾਂ ਇਹ ਬਿਮਾਰੀ ਆਉਣ ਵਾਲੇ ਸਾਲਾਂ ਦੇ ਵਿੱਚ ਘਰ ਘਰ ਦੇ ਵਿੱਚ ਪਹੁੰਚ ਜਾਣੀ ਆ ਬਾਈ। ਕਿਉਂਕਿ ਤੁਸੀਂ ਕਦੇ ਵੀ ਇੱਕ ਗੱਲ ਦੀ ਸਰਚ ਕਰਕੇ ਦੇਖਿਓ, ਅੱਜ ਕੱਲ ਅੱਠਵੀਂ, ਨੌਵੀਂ, ਦਸਵੀਂ ਕਲਾਸ ਦੇ ਜਵਾਕ ਬੀਅਰ ਪੀ ਕੇ ਕਲਾਸਾਂ ਲਾਉਣ ਜਾਂਦੇ ਆ ਕਈ ਮੁੰਡੇ। ਮੈਂ ਖੁਦ ਸੁਣੀਆਂ ਵੀ ਇਹ ਗੱਲਾਂ ਤੇ ਅੱਖਾਂ ਨਾਲ ਵੀ ਦੇਖੀਆਂ ਕਿ ਦਸਵੀਂ ਦੇ ਕਲਾਸ ਦੇ ਕੁੜੀਆਂ ਮੁੰਡੇ, ਜ਼ਿਆਦਾਤਰ ਮੁੰਡਿਆਂ ਦੀ ਗਿਣਤੀ ਇਸ ਗੱਲ ਦੇ ਵਿੱਚ ਆਉਂਦੀ ਹੈ ਕਿ ਬੀਅਰ ਪੀ ਕੇ ਕਲਾਸ ਵਿੱਚ ਲਾਉਣ ਜਾ ਰਹੇ ਆ, ਸਕੂਲ ਦੇ ਅੰਦਰ ਜਾ ਰਹੇ ਆ। ਬਹੁਤ ਸਾਰੀਆਂ ਕੁੜੀਆਂ ਅ ਪ੍ਰੈਗਾ ਸਿਗਨੇਚਰ ਦੇ ਕੈਪਸੂਲ ਵਰਤ ਰਹੀਆਂ ਨੇ ਆਪਣੇ ਪੰਜਾਬ ਦੇ ਵਿੱਚ, ਉੱਪਰੋਂ ਸਟਿੰਗ ਪੀ ਰਹੀਆਂ ਨੇ। ਬਹੁਤ ਸਾਰੇ ਮੁੰਡਿਆਂ ਦਾ ਰੁਝਾਨ ਹੋ ਗਿਆ, ਸਟਿੰਗ ਦੇ ਨਾਲ ਪ੍ਰੈਗਾ ਖਾਣ ਦਾ ਇੱਕ ਰਿਵਾਜ, ਇੱਕ ਰੁਝਾਨ ਚੱਲ ਪਿਆ। ਛੋਟੀ ਉਮਰ ਦੇ ਕੁੜੀਆਂ ਮੁੰਡੇ ਬੜੀ ਛੇਤੀ ਇਸ ਚੀਜ਼ ਦੇ ਲਪੇਟ ਦੇ ਵਿੱਚ ਆ ਰਹੇ ਆ। ਜਿਹੜੇ ਮੁੰਡੇ ਮੰਨ ਲਓ ਇੱਕੋ ਸਿਰਿੰਜ ਸੂਈ ਨਾਲ ਨਸ਼ਾ ਇੱਕ ਦੂਜੇ ਨਾਲ ਲਾਉਂਦੇ ਆ, ਚਿੱਟਾ ਲਾਉਂਦੇ ਜਾਂ ਕੁਝ ਵੀ ਲਾਉਂਦੇ ਆ, ਗਾਂਹ ਉਹਨਾਂ ਦੀਆਂ ਕੁੜੀਆਂ ਨਾਲ ਗੱਲਾਂ ਬਾਤਾਂ ਨੇ, ਗਾਂਹ ਉਹਨਾਂ ਕੁੜੀਆਂ ਨਾਲ ਰਿਲੇਸ਼ਨ ਬਣਦੇ ਆ, ਉਹ ਕੁੜੀਆਂ ਗਾਂਹ ਐਚ I we positive ਹੋ ਜਾਂਦੀਆਂ ਨੇ, ਉਹਨਾਂ ਨੂੰ ਵੀ ਏਡਜ਼ ਬਿਮਾਰੀ ਦੀ ਸ਼ਿਕਾਰ ਹੋ ਜਾਂਦੀਆਂ ਨੇ। ਤੇ ਉਹਨਾਂ ਚੋਂ ਜਿਹੜੀਆਂ ਕੁੜੀਆਂ ਗਾਂਹ ਵਿਆਹੀਆਂ ਗਈਆਂ, ਬਿਮਾਰੀ ਕੁਝ ਸਾਲਾਂ ਤੱਕ ਸਾਹਮਣੇ ਨਾ ਆਈ, ਤਾਂ ਉਹਨਾਂ ਨੇ ਗਾਂਹ ਜਾ ਕੇ ਹੋਰਾਂ ਦਾ ਵੀ ਘਰ ਪੱਟ ਦੇਣਾ, ਕਿਉਂਕਿ ਇਹ ਬਿਮਾਰੀ ਇਹੋ ਜਿਹੀ ਆ ਬਈ ਪੰਜ ਪੰਜ ਛੇ ਛੇ ਸਾਲ ਟੈਸਟਾਂ ਦੇ ਵਿੱਚ ਨਹੀਂ ਆਉਂਦੀ। ਕਈ ਵਾਰੀ ਇਹ ਛੇਤੀ ਪੋਜ਼ਿਟਿਵ ਹੋ ਜਾਂਦੀ ਆ, ਕਈ ਵਾਰੀ ਕਾਫੀ ਕਾਫੀ ਸਾਲ ਲੱਗ ਜਾਂਦੇ ਇਹਨੂੰ ਪੋਜ਼ਿਟਿਵ ਹੋਣ ਲਈ। ਤੇ ਬੜੇ ਮੁੰਡਿਆਂ ਨੇ ਬੜੀਆਂ ਕੁੜੀਆਂ ਦੀ ਜ਼ਿੰਦਗੀ ਤਬਾਹ ਕਰ ਦੇਣੀ ਆ, ਕਿਉਂਕਿ ਉਹਨਾਂ ਨੂੰ ਨਹੀਂ ਪਤਾ ਹੋਣਾ ਕਿ ਅਸੀਂ ਐਚ I we positive ਆ। ਉਹ ਤਾਂ ਜਦੋਂ ਸਾਲਾਂ ਬਾਅਦ ਬਿਮਾਰੀ ਜਾ ਕੇ ਰਿਪੋਰਟਾਂ ਦੇ ਵਿੱਚ ਆਈ, ਫਿਰ ਪਤਾ ਲੱਗੂਗਾ ਕਿ ਮੈਂ ਏਡ ਮੈਨੂੰ ਏਡਜ਼ ਹੋ ਚੁੱਕੀ ਆ। ਗਾਂਹ ਬਗਾਨੀ ਧੀ ਦੀ ਜ਼ਿੰਦਗੀ ਬਰਬਾਦ ਹੋ ਜਾਣੀ ਆ। ਆਪਣੇ ਪੰਜਾਬ ਦੇ ਵਿੱਚ ਵੀ ਨਸ਼ੇ ਦਾ ਰੁਝਾਨ ਬਹੁਤ ਜ਼ਿਆਦਾ ਵੱਧ ਰਿਹਾ, ਕੁੜੀਆਂ ਦਾ ਰੁਝਾਨ ਵੀ ਨਸ਼ੇ ਵੱਲ ਬਹੁਤ ਜ਼ਿਆਦਾ ਹੋ ਰਿਹਾ। ਕੁੜੀਆਂ ਬਹੁਤ ਜ਼ਿਆਦਾ ਪ੍ਰੈਗਾ ਤੇ ਸਿਗਨੇਚਰ ਦੇ ਕੈਪਸੂਲ ਖਾਣ ਲੱਗ ਗਈਆਂ ਬਈ। ਇਸ ਗੱਲ ਤੇ ਗੌਰ ਕਰਿਓ, ਬੜਾ ਚਿੰਤਾਜਨਕ ਵਿਸ਼ਾ ਇਹ, ਬੜਾ ਚਿੰਤਾਜਨਕ ਮੁੱਦਾ ਇਹ, ਕਿਉਂਕਿ ਆਪਣੇ ਬੱਚੇ ਆਪਣੇ ਹੱਥਾਂ ਚੋਂ ਬਾਹਰ ਹੋ ਰਹੇ ਆ, ਹੋ ਚੁੱਕੇ ਆ, ਹੋ ਕੀ ਰਹੇ ਆ, ਹੋ ਚੁੱਕੇ ਆ। ਇਹਨਾਂ ਨੂੰ ਲੋੜ ਆ ਬਾਈ ਮੋੜਨ ਦੀ। ਪਹਿਲਾਂ ਕੱਲਾ ਨਸ਼ਾ ਸਿਰਫ ਮੁੰਡਿਆਂ ਦੇ ਵਿੱਚ ਹੁੰਦਾ ਸੀਗਾ, ਪਰ ਹੁਣ ਕੁੜੀਆਂ ਦੇ ਵਿੱਚ ਵੀ ਨਸ਼ਾ ਬਈ। ਕੁੜੀਆਂ ਇੱਜ਼ਤ ਬਾਰੇ ਇੱਕ ਪਰਸੈਂਟ ਵੀ ਨਹੀਂ ਸੋਚ ਰਹੀਆਂ। ਮੈਂ ਸਾਰੀਆਂ ਨੂੰ ਨਹੀਂ ਕਹਿ ਰਿਹਾ, ਪਰ ਜਿਹੜੀਆਂ ਕੁੜੀਆਂ ਜ਼ਿਆਦਾ ਜ਼ਿਆਦਾਤਰ ਘਰਾਂ ਤੋਂ ਬਾਹਰ ਰਹਿੰਦੀਆਂ ਨੇ, ਉਹ ਬੀਅਰ ਵੀ ਪੀ ਲੈਂਦੀਆਂ ਨੇ, ਆ ਸਮੋਕਿੰਗ ਵੀ ਕਰ ਲੈਂਦੀਆਂ ਨੇ, ਮਤਲਬ ਸਿਗਰਟਾਂ ਸੁਗਰਟਾਂ ਵੀ ਪੀ ਲੈਂਦੀਆਂ ਨੇ। ਹੁੱਕੇ ਦਾ ਬੜਾ ਰੁਝਾਨ ਚੱਲਿਆ ਹੋਇਆ ਕੁੜੀਆਂ 'ਚ, ਫਲੇਵਰ ਵਾਲਾ ਹੁੱਕਾ ਬਹੁਤ ਜ਼ਿਆਦਾ ਪੀਤਾ ਜਾਂਦਾ। ਬਾਕੀ ਜਿਹੜਾ ਆਹ ਪ੍ਰੈਗੇ ਦਾ ਤੇ ਸਿਗਨੇਚਰ ਦਾ ਕੈਪਸੂਲ ਆ, ਇਹ ਤਾਂ ਆਮ ਤੇ ਮਾਮੂਲੀ ਗੱਲ ਆ, ਕਿਉਂਕਿ ਇੱਕ ਇਹ ਨਸ਼ਾ ਬਹੁਤ ਸਸਤਾ, ਦੂਜੀ ਗੱਲ ਇਹ ਆ ਕਿ ਇਹ ਆਮ ਮੈਡੀਕਲ ਤੋਂ ਛੇਤੀ ਮਿਲ ਜਾਂਦਾ, ਛੇਤੀ ਅਵੇਲੇਬਲ ਹੋ ਜਾਂਦਾ। ਤੇ ਇਹ ਨਸ਼ਾ ਮੁੰਡੇ ਵੀ ਬਹੁਤ ਜ਼ਿਆਦਾ ਖਾਂਦੇ ਆ ਤੇ ਮੁੰਡਿਆਂ ਤੋਂ ਇਹ ਨਸ਼ਾ ਕੁੜੀਆਂ ਨੂੰ ਦਿੱਤਾ ਜਾਂਦਾ। ਕੁੜੀਆਂ ਮੁੰਡੇ ਗਾਂਹ ਆਪਣੀਆਂ ਸਹੇਲੀਆਂ ਸਹੂਲੀਆਂ ਨੂੰ ਨਸ਼ਾ ਖਵਾਉਣ ਲੱਗ ਜਾਂਦੇ ਆ, ਕੈਪਸੂਲ ਖਵਾਉਣ ਲੱਗ ਜਾਂਦੇ ਆ। ਇੱਕ ਕੁੜੀ ਉਹ ਕੈਪਸੂਲ ਖਾ ਲੈਂਦੀ ਆ, ਗਾਂਹ ਜਾ ਕੇ ਦੂਜੀਆਂ ਕੁੜੀਆਂ ਨੂੰ ਦੱਸਦੀ ਆ ਕਿ ਆ ਫਲਾਣਾ ਮੈਂ ਕੈਪਸੂਲ ਖਾਧਾ ਸੀ, ਬੜਾ ਵਧੀਆ, ਦਿਮਾਗ ਸੁੰਨ ਹੋ ਜਾਂਦਾ, ਬੰਦਾ ਟੈਨਸ਼ਨ ਫ੍ਰੀ ਹੋ ਜਾਂਦਾ, ਜੇ ਹੋ ਜਾਂਦਾ, ਉਹ ਹੋ ਜਾਂਦਾ। ਕਿਉਂਕਿ ਤੁਹਾਨੂੰ ਪਤਾ ਕਿ ਇੱਕ ਮੱਝ ਲਿਬੜੀ ਹੋਵੇ, ਪਤਾ ਨਹੀਂ ਉਹ ਕਿੰਨੀਆਂ ਮੱਝਾਂ ਲਬੇੜ ਦਿੰਦੀ ਹੈ। ਪਰ ਇਹ ਗੱਲ ਸਕੂਲਾਂ ਵਾਲੇ ਟੀਚਰਾਂ ਨੂੰ ਵੀ ਧਿਆਨ 'ਚ ਰੱਖਣੀ ਚਾਹੀਦੀ ਹੈ ਕਿ ਬੱਚਿਆਂ ਵੱਲ ਵੱਧ ਤੋਂ ਵੱਧ ਧਿਆਨ ਦਿੱਤਾ ਜਾਵੇ, ਕਿਉਂਕਿ ਸਕੂਲਾਂ ਦੇ ਟੀਚਰਾਂ ਦਾ ਇਸ ਚੀਜ਼ ਵੱਲ ਬਿਲਕੁਲ ਧਿਆਨ ਨਹੀਂ। ਕੋਈ ਬੱਚਾ ਨਸ਼ਾ ਕਰ ਰਿਹਾ ਜਾਂ ਕੀ ਕਰ ਰਿਹਾ, ਕੋਈ ਕਿਸੇ ਨੂੰ ਕੁਝ ਨਹੀਂ ਕਹਿੰਦਾ। ਇੱਥੋਂ ਤੱਕ ਕਿ ਕਈ ਆ ਸਰਕਾਰੀ ਸਕੂਲਾਂ ਦੇ ਵਿੱਚ ਕਈ ਜਵਾਕਾਂ ਦੇ ਜੇਬਾਂ ਦੇ ਵਿੱਚ ਪ੍ਰੈਗੇ ਦੇ ਸਿਗਨੇਚਰਾਂ ਦੇ ਕੈਪਸੂਲਾਂ ਦੇ ਪੱਤੇ ਹੁੰਦੇ ਆ, ਵੀ ਪੱਤੇ ਲੈ ਕੇ ਨਾਲ ਜਾਂਦੇ ਆ। ਕੋਈ ਗਰਾਊਂਡ 'ਚ ਲੁਕੋ ਕੇ ਚਲਾ ਜਾਂਦਾ, ਕੋਈ ਬਾਥਰੂਮ 'ਚ ਲੁਕੋਈ ਬੈਠਾ, ਕਈ ਪਤੰਦਰ ਜੇਬ 'ਚ ਪਾਈ ਫਿਰਦੇ ਆ।
ਕਿਉਂਕਿ ਸਰਕਾਰੀ ਸਕੂਲਾਂ ਵਿੱਚ ਬਾਹਲੀ ਪੁੱਛਗਿੱਛ ਹੁੰਦੀ, ਤੁਹਾਨੂੰ ਪਤਾ ਹੀ ਹੈ ਇਸ ਗੱਲ ਦਾ। ਵੱਧ ਤੋਂ ਵੱਧ ਮਾਵਾਂ ਨੂੰ ਵੀ ਇਹ ਅਪੀਲ ਆ ਕਿ ਜਿਹੜੀਆਂ ਨਵੀਂ ਉਮਰ ਦੀਆਂ ਆਪਣੀਆਂ ਧੀਆਂ ਭੈਣਾਂ ਨੇ, ਚੌਦਾਂ ਪੰਦਰਾਂ ਪੰਦਰਾਂ ਸਾਲਾਂ ਦੀਆਂ, ਉਹਨਾਂ ਨੂੰ ਵੱਧ ਤੋਂ ਵੱਧ ਇਸ ਬਿਮਾਰੀ ਬਾਰੇ ਦੱਸੋ ਕਿ ਐਚ I ਵੀ ਬਿਮਾਰੀ ਕਿਵੇਂ ਹੁੰਦੀ ਆ, ਇਹਦੀ ਰੋਕਥਾਮ ਕੀ ਆ, ਕਿਹੜੀ ਚੀਜ਼ ਤੋਂ ਆਪਾਂ ਪਰਹੇਜ਼ ਕਰਨਾ, ਕਿਹੜੀ ਚੀਜ਼ ਤੋਂ ਆਪਾਂ ਦੂਰ ਰਹਿਣਾ। ਕਿਉਂਕਿ ਛੋਟੀ ਉਮਰ ਦੀਆਂ ਕੁੜੀਆਂ ਨੇ ਪੰਦਰਾਂ ਸੋਲਾਂ ਸੋਲਾਂ ਸਾਲਾਂ ਦੀਆਂ, ਉਹਨਾਂ ਨੂੰ ਨਹੀਂ ਪਤਾ ਕਿ ਐਚ I ਵੀ ਬਿਮਾਰੀ ਕਿੱਦਾਂ ਹੁੰਦੀ ਆ, ਇਹਦੀ ਲਾਗ ਕਿੱਥੋਂ ਲੱਗਦੀ, ਇਹਦੀ ਰੋਕਥਾਮ ਕੀ ਆ। ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਅੱਜ ਕੱਲ, ਕੁੜੀਆਂ ਮੁੰਡਿਆਂ ਦੇ ਵਿੱਚ ਰਿਲੇਸ਼ਨ ਆ ਜਿਹੜੇ ਉਹ ਬੜੀ ਤੇਜ਼ੀ ਨਾਲ ਬਣ ਰਹੇ ਆ। ਬਹੁਤ ਛੋਟੀ ਉਮਰ ਦੇ ਕੁੜੀਆਂ ਮੁੰਡੇ ਇੱਕ ਦੂਜੇ ਨਾਲ ਸੰਬੰਧ ਬਣਾ ਰਹੇ ਆ। ਇਹ ਬਿਲਕੁਲ ਸੱਚ ਆ, ਪਰ ਇਹ ਗੱਲ ਬਹੁਤ ਕੌੜੀ ਆ। ਇਸ ਕਰਕੇ ਮਾਵਾਂ ਨੂੰ ਵੱਧ ਤੋਂ ਵੱਧ ਚਾਹੀਦਾ ਕਿ ਆਪਦੀਆਂ ਧੀਆਂ ਨੂੰ ਇਸ ਬਿਮਾਰੀ ਬਾਰੇ ਵੱਧ ਤੋਂ ਵੱਧ ਦੱਸਣ ਕਿ ਬੇਟਾ, ਇਹ ਬਿਮਾਰੀ ਇਸ ਤਰ੍ਹਾਂ ਲੱਗਦੀ ਆ, ਇਸ ਬਿਮਾਰੀ ਤੋਂ ਕਿਵੇਂ ਬਚਿਆ ਜਾ ਸਕਦਾ, ਕਿਵੇਂ ਤੁਸੀਂ ਇਹਨਾਂ ਬਿਮਾਰੀ ਤੋਂ ਦੂਰ ਰਹਿਣਾ। ਜੇ ਤੁਸੀਂ ਆਪਦੀਆਂ ਧੀਆਂ ਭੈਣਾਂ ਨੂੰ ਇਹ ਗੱਲ ਦੱਸੋਗੇ ਛੋਟੀ ਉਮਰ ਦੇ ਵਿੱਚ, ਹੋ ਸਕਦਾ ਉਹ ਇਸ ਚੀਜ਼ ਤੋਂ ਬਹੁਤ ਜ਼ਿਆਦਾ ਦੂਰ ਹੋ ਜਾਣ, ਕਿਉਂਕਿ ਜਾਨ ਇੱਥੇ ਸਭ ਨੂੰ ਪਿਆਰੀ ਆ। ਇਸ ਕਰਕੇ ਇਸ ਬਿਮਾਰੀ ਨੂੰ ਲੁਕਾਓ ਨਾ, ਵੱਧ ਤੋਂ ਵੱਧ ਆਪਦੇ ਛੋਟੀ ਉਮਰ ਦੇ ਬੱਚਿਆਂ ਨੂੰ ਦੱਸੋ ਕਿ ਇਹ ਬਿਮਾਰੀ ਲੱਗਦੀ ਕਿਵੇਂ ਆ। ਕੁੜੀਆਂ ਨੂੰ ਵੀ ਦੱਸੋ, ਮੁੰਡਿਆਂ ਨੂੰ ਵੀ ਦੱਸੋ, ਤਾਂ ਜੋ ਆਪਣੇ ਬੱਚੇ ਬਚ ਸਕਣ। ਨਹੀਂ ਤੇ ਜਿਹੋ ਜਿਹਾ ਪੰਜਾਬ ਦੇ ਵਿੱਚ ਰੁਝਾਨ ਚੱਲ ਚੁੱਕਿਆ ਨਸ਼ਿਆਂ ਦਾ, ਕੈਪਸੂਲਾਂ ਦਾ, ਤਾਂ ਇਹ ਦਿਨ ਕੋਈ ਦੂਰ ਨਹੀਂਗਾ ਜਿਸ ਦਿਨ ਪੰਜਾਬ ਦੇ ਵੀ ਸਕੂਲਾਂ ਦੇ ਵਿੱਚੋਂ ਅੱਠ ਅੱਠ ਨੌ ਨੌ ਸੌ ਬੱਚਾ ਐਚ I we positive ਨਿਕਲਿਆ ਹੋਊਗਾ ਬਾਈ। ਇਹ ਗੱਲ ਤੁਸੀਂ ਮੇਰੀ ਲਿਖ ਕੇ ਰੱਖ ਲਿਓ ਕਿ ਕਿਸੇ ਬੰਦੇ ਨੇ ਵੀਡੀਓ ਪਾਈ ਸੀ। ਆਉਣ ਵਾਲੇ ਟਾਈਮ ਦੇ ਵਿੱਚ ਇਹ ਬਿਮਾਰੀ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਫੈਲਣ ਵਾਲੀ ਆ ਬਾਈ। ਬਿਮਾਰੀ ਫੈਲ ਵੀ ਰਹੀ ਆ, ਪਰ ਆਉਣ ਵਾਲੇ ਸਾਲਾਂ ਦੇ ਵਿੱਚ ਇਹ ਬਿਮਾਰੀ ਬਹੁਤ ਵੱਡੇ ਪੱਧਰ ਤੇ ਫੈਲ ਜੂਗੀ। ਇਹ ਆਮ ਪਿੰਡਾਂ ਤੱਕ ਪਹੁੰਚਣ ਵਾਲੀ ਬਿਮਾਰੀ ਹੋ ਚੁੱਕੀ ਆ। ਚੰਡੀਗੜ੍ਹ ਵਰਗੇ ਸ਼ਹਿਰਾਂ ਦੇ ਵਿੱਚ ਇਹ ਬਿਮਾਰੀ ਪਤਾ ਨਹੀਂ ਕਿੰਨੇ ਕੁ ਕੁੜੀਆਂ ਮੁੰਡੇ ਨਾਲ ਲਈ ਫਿਰਦੇ ਆ ਬਾਈ। ਬਹੁਤ ਚੰਗੇ ਚੰਗੇ ਘਰਾਂ ਦੀਆਂ ਕੁੜੀਆਂ ਐਚ I we positive ਹੋ ਚੁੱਕੀਆਂ ਨੇ, ਪਰ ਉਹ ਇਹ ਗੱਲ ਨੂੰ ਸ਼ੋਅ ਨਹੀਂ ਕਰਦੇ, ਕੋਈ ਦੱਸਣ ਲਈ ਤਿਆਰ ਨਹੀਂ। ਜ਼ਿਆਦਾਤਰ ਜਿਹੜੀਆਂ ਕੁੜੀਆਂ ਘਰਾਂ ਤੋਂ ਬਾਹਰ ਪੜ੍ਹਦੀਆਂ ਨੇ, ਉਹਨਾਂ ਚੋਂ ਬਹੁਤ ਸਾਰੀਆਂ ਕੁੜੀਆਂ ਜਾਂ ਮੁੰਡੇ ਐਚ I we positive ਹੋ ਚੁੱਕੇ ਆ ਆਪਣੇ ਪੰਜਾਬ ਦੇ ਵਿੱਚ ਵੀ, ਪਰ ਇਹ ਗੱਲ ਕੋਈ ਸਾਹਮਣੇ ਆ ਕੇ ਕਹਿੰਦਾ ਨਹੀਂ, ਇਹ ਗੱਲ ਕਿਸੇ ਨੂੰ ਦੱਸੀ ਨਹੀਂ ਜਾਂਦੀ, ਇਹ ਗੱਲ ਲੁਕੋਈ ਜਾਂਦੀ ਹੈ। ਇੱਥੋਂ ਤੱਕ ਕਿ ਕਈ ਤਾਂ ਸ਼ਾਇਦ ਕੁੜੀਆਂ ਮੁੰਡਿਆਂ ਦੇ ਘਰੇ ਵੀ ਨਹੀਂ ਪਤਾ ਹੋਣਾ ਕਿ ਸਾਡਾ ਬੱਚਾ ਐਚ I we positive ਹੋ ਚੁੱਕਿਆ, ਕਿਉਂਕਿ ਦਵਾਈ ਖਾ ਕੇ ਬੰਦਾ ਆਪ ਦੀ ਉਮਰ ਭੋਗ ਜਾਂਦਾ। ਪਰ ਹੈਰਾਨੀਜਨਕ ਗੱਲ ਇਹ ਆ ਕਿ ਜਿਹੜੇ ਕੁੜੀਆਂ ਮੁੰਡੇ ਅੱਜ ਕੁਆਰੇ ਆ, ਉਹਨਾਂ ਨੇ ਗਾਂਹ ਕਿੰਨੀਆਂ ਕੁੜੀਆਂ ਮੁੰਡੇ ਜ਼ਿੰਦਗੀ ਤਬਾਹ ਕਰ ਦੇਣੀ ਆ, ਗੱਲ ਇਹ ਸੋਚਣ ਵਾਲੀ ਹੈ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਇਹ ਵੀਡੀਓ ਦੱਬ ਤੋਂ ਵੱਧ ਤੋਂ ਵੱਧ ਲੋਕਾਂ ਦੇ ਘਰਾਂ ਤੱਕ ਪਹੁੰਚਣ, ਤਾਂ ਜੋ ਲੋਕ ਵੱਧ ਤੋਂ ਵੱਧ ਜਾਗਰੂਕ ਹੋ ਸਕਣ, ਆਪਦੀ ਛੋਟੀ ਉਮਰ ਦੇ ਬੱਚਿਆਂ ਨੂੰ ਇਸ ਬਿਮਾਰੀ ਤੋਂ ਬਚਾ ਸਕਣ ਬਾਈ।